ਇੱਕ ਪੁਰਾਣਾ ਘਰ ਨੂੰ ਵੀ ਸੋਹਣਾ ਮਤਲਬ ਮੇਨਟੇਨ ਕਰਕੇ ਰੱਖਿਆ। ਤੇ ਆਹ ਸੰਦੂਕ ਪਿਆ ਵਾ, ਆਹ ਚਰਖਾ ਪਿਆ ਵਾ। ਜੱਦੀ ਘਰ ਨੂੰ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ ਆ। ਇੱਕ ਸਵਾਲ ਆ ਸਾਰਿਆਂ ਨੂੰ ਵੀ ਇਹੋ ਜਿਹਾ ਕਿਹੜਾ ਗਵਰਨਮੈਂਟ ਦਾ ਸਿਸਟਮ ਆ ਜਿਹੜਾ ਡੇਲੀ ਬੰਦ ਹੋ ਰਿਹਾ? ਬਾਕੀ ਜਿਹੜਾ ਆਧਾਰ ਕਾਰਡ ਦਾ ਮੇਰਾ ਸਿਆਪਾ ਚੱਲਦਾ ਮੁੱਲਾਂਪੁਰ ਵਾਲਿਆਂ ਬਾਰੇ, ਮੈਂ ਕਰਤਾਰ ਸਿੰਘ ਸਰਾਭਾ ਜੀ ਦੇ ਪਿੰਡ ਦੇਖੋ ਬਈ, ਮੈਂ ਇਹੋ ਜਿਹਾ ਪਿੰਡ ਨਹੀਂ। ਲਓ ਵੀ ਦੋਸਤੋ, ਕੱਲ ਦਾ ਜਿਹੜਾ ਵਲੌਗ ਸੀਗਾ ਆਧਾਰ ਕਾਰਡ ਵਾਲਾ ਜਿਹੜਾ ਕੰਮ ਪਿਆ ਸੀਗਾ ਪੈਂਡਿੰਗ, ਤੇ ਉਹਨੂੰ ਕੰਟੀਨਿਊ ਕਰਦੇ ਆ ਆਪਾਂ। ਅੱਜ ਮੈਂ ਆਇਆ ਸਰਾਭਾ, ਕਰਤਾਰ ਸਿੰਘ ਸਰਾਭਾ ਜੀ ਦੇ ਪਿੰਡ। ਦੇਖੋ ਬਈ, ਮੈਂ ਇਹੋ ਜਿਹਾ ਪਿੰਡ ਨਹੀਂ ਦੇਖਿਆ ਹੈਂ। ਤੁਹਾਨੂੰ ਮੈਂ ਸਿੱਧੀ ਦਿਖਾਉਣਾ ਵੀਡੀਓ ਇੱਕ ਪ੍ਰੋਪਰ ਬਣਾ ਕੇ। ਆਇਆ ਸੀ ਅੱਬੂਵਾਲ ਪਿੰਡ ਤੋਂ ਤੇ ਆਹ ਕਰਤਾਰ ਸਿੰਘ ਸਰਾਭਾ ਜੀ ਦਾ ਸਟੈਚੂ ਆ, ਹੈਨਾ। ਪਿੰਡ ਦੇਖੋ ਯਾਰ, ਮੈਂ ਵੈਸੇ ਪਹਿਲੀ ਵਾਰ ਆਇਆ ਯਾਰ, ਮਜ਼ਾ ਆ ਗਿਆ ਦੇਖ ਕੇ ਪਿੰਡ, ਹਨਾ। ਪਹਿਲੀ ਵਾਰ ਆਇਆ ਵੈਸੇ, ਅਸੀਂ ਜੰਮਪਲ ਇੱਥੋਂ ਦੇ ਆ ਤੇ ਵੱਡੇ ਵੀ ਹੋ ਚੱਲੇ, ਬੁੜੇ ਵੀ ਹੋ ਜਾਣਾ, ਲੇਕਿਨ ਅਸੀਂ ਘੁੰਮੇ ਨਹੀਂ ਪੰਜਾਬ। ਤੇ ਜਿਹਨੂੰ ਜਿਹਨੂੰ ਮੌਕਾ ਲੱਗਦਾ ਬਾਈ ਪੰਜਾਬ ਘੁੰਮੋ, ਤੇ ਇਹੋ ਜਿਹੀਆਂ ਬਹੁਤ ਚੀਜ਼ਾਂ ਦੇਖਣ ਨੂੰ ਮਿਲਦੀਆਂ, ਹਨਾ। ਬਾਕੀ ਜਿਹੜਾ ਆਧਾਰ ਕਾਰਡ ਦਾ ਮੇਰਾ ਸਿਆਪਾ ਚੱਲਦਾ ਮੁੱਲਾਂਪੁਰ ਵਾਲਿਆਂ ਬਾਰੇ ਮੈਂ ਵਿਸਤਾਰ ਪੂਰਵਕ ਗੱਲ ਕਰੂੰਗਾ। ਜਿਹੜਾ ਮੁੱਲਾਂਪੁਰ ਦਾ ਸੇਵਾ ਕੇਂਦਰ ਆ, ਹਨਾ, ਉਹਨਾਂ ਦੀ ਵਜ੍ਹਾ ਕਰਕੇ ਕੱਲ ਵੀ ਮੇਰਾ ਦਿਨ ਖਰਾਬ ਹੋਇਆ। ਅੱਜ ਮੈਂ ਇੱਧਰ ਜਾਣਾ ਸੀਗਾ ਸੁਧਾਰ, ਉੱਥੇ ਉਹਨਾਂ ਕੋਲ ਬੰਦਾ ਹੈ ਨਹੀਂਗਾ, ਤੇ ਹੁਣ ਆਇਆ ਮੈਂ ਸਰਾਭੇ, ਮੈਂ ਫੋਟੋ ਅਪਡੇਟ ਕਰਾਉਣੀ ਹੈ, ਠੀਕ ਹੈ। ਤੁਹਾਡੇ ਨਾਲ ਬਹਿ ਕੇ ਗੱਲ ਮੈਂ ਪੂਰੇ ਪ੍ਰੋਪਰ ਤਰੀਕੇ ਨਾਲ ਦੱਸਦਾ, ਸਮਝ ਗਏ ਹੋ? ਪਹਿਲਾਂ ਮੈਂ ਉੱਥੇ ਪਹੁੰਚ ਗਿਆ, ਪਹੁੰਚ ਕੇ ਫਿਰ ਮੈਂ ਤੁਹਾਨੂੰ ਸਾਰੀ ਡਿਟੇਲ ਦਿੰਦਾ। ਬਈ ਆਹ ਸਰਾਭੇ ਪਿੰਡ ਦਾ ਨਾ ਸੇਵਾ ਕੇਂਦਰ ਆ ਬਈ, ਆਹ ਸਰਾਭੇ ਪਿੰਡ ਦਾ ਨਾ ਸੇਵਾ ਕੇਂਦਰ ਆ। ਫੋਟੋ ਨੂੰ ਮੇਰੀ ਮੈਂ ਅਪਡੇਟ ਕਰਾਉਣ ਲਈ, ਜਿਹਨੂੰ ਕੱਲ ਦਾ ਮੈਂ ਘੁੰਮਣ ਲੱਗਿਆ ਹੋਇਆ ਨਾ, ਮਿੰਟ 5 ਲੱਗੇ ਆ, ਮਿੰਟ 5। ਤੇ ਮੈਂ ਜਿਹੜੀ ਵੀ ਮੇਰੀ ਇਹ ਵੀਡੀਓ ਦੇਖਦਾ ਨਾ ਮੁੱਲਾਂਪੁਰ ਵਾਲੇ ਸਾਰੇ ਜਿਹੜੇ ਨੇੜਲੇ ਤੇੜਲੇ ਪਿੰਡ ਆ, ਕਿਉਂਕਿ ਉੱਥੋਂ ਦਾ ਸਿਸਟਮ ਤਾਂ ਉਹ ਬਣਾਉਂਦੇ ਆ ਲੋਕਾਂ ਨੂੰ ਫੁੱਦੂ, ਜਿੱਥੇ ਤੱਕ ਮੈਨੂੰ ਲੱਗਦਾ। ਉਹਨਾਂ ਨੂੰ ਹੈਗੀ ਕਿਸੇ ਦੀ ਵੀ ਟਾਈਮ ਦੀ ਵੈਲਿਊ ਨਹੀਂ ਹੈਗੀ, ਠੀਕ ਹੈ। ਉੱਥੇ ਬੰਦਾ ਕੋਈ ਐਮਰਜੈਂਸੀ ਜਾਣਾ ਉਹਨੇ ਕਿਤੇ ਵਿਆਹ ਤੇ ਸ਼ਾਦੀ ਤੇ ਕੋਈ ਕਿਤੇ ਵੀ ਜਾਣਾ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹ ਮੈਨੂੰ ਲੱਗਦਾ ਟੋਕਨ ਉਹਨਾਂ ਨੇ ਗਿਣਤੀ ਦੇ ਕੱਢ ਕੇ ਰੱਖੇ ਹੋਏ ਨੇ। ਉਹ ਕਿਹੜਾ ਇਹੋ ਜਿਹਾ ਸਿਸਟਮ ਆ ਡੇਲੀ ਉਹ ਬੰਦ ਹੋ ਜਾਂਦਾ, ਡੇਲੀ ਉਹ ਖਰਾਬ ਹੋ ਜਾਂਦਾ, ਡੇਲੀ ਉਹ ਇੰਟਰਪਟ ਹੁੰਦਾ ਵਾ। ਕਿਹੜਾ ਇਹੋ ਜਿਹਾ ਸਿਸਟਮ ਆ ਗੌਰਮੈਂਟ ਦਾ, ਤੇ ਜਿਹਦੇ ਕਰਕੇ ਉਹ 12-1 ਵਜੇ ਚੱਲਦਾ, 11:30 12 ਵਜੇ ਚੱਲਦਾ, ਮਰਜ਼ੀ ਨਾਲ, ਮਰਜ਼ੀ ਨਾਲ ਟੋਕਨ ਨਿਕਲਦੇ ਆ, ਮਰਜ਼ੀ ਨਾਲ ਕੰਮ ਹੁੰਦਾ ਵਾ। ਮੁੱਲਾਂਪੁਰ ਸੇਵਾ ਕੇਂਦਰ ਦੀ ਮੈਂ ਗੱਲ ਕਰਦਾ ਵਾਂ, ਠੀਕ ਆ। ਆਹ ਹੁਣ ਸਰਾਭੇ ਪਿੰਡ ਆਇਆ ਮੈਂ। ਸਰਾਭੇ ਪਿੰਡ ਪਹਿਲਾਂ ਮੈਂ ਗਿਆ ਸੀ ਸੁਧਾਰ, ਸੁਧਾਰ ਗਿਆ ਸੀਗਾ, ਤੇ ਆਹ ਸਰਾਭਾ ਪਿੰਡ ਦਾ ਸੇਵਾ ਕੇਂਦਰ ਆ, ਸਰਾਭੇ ਪਿੰਡ ਦਾ।
ਇਹ ਬਾਈ ਹੁਣਾਂ ਨੇ ਮਿੰਟ 5 ਲਾਇਆ, ਜੇ ਇਹਨਾਂ ਕੋਲ ਰਸ਼ ਵੀ ਹੁੰਦਾ ਨਾ, ਇਹਨਾਂ ਨੇ 5 ਮਿੰਟ ਹੀ ਲਾਉਣੇ ਸੀ। ਠੀਕ ਆ, ਬੰਦੇ ਦੇ ਕੰਮ ਕਰਨ ਦੀ ਨਾ ਕਲਾ ਪਤਾ ਲੱਗ ਜਾਂਦੀ ਆ, ਬੰਦੇ ਦੀ ਸਪੀਡ ਪਤਾ ਲੱਗ ਜਾਂਦੀ ਆ। ਗੱਲਾਂ ਬਹੁਤ ਨੇ, ਸਿਰਫ ਮੈਂ ਇਹੀ ਗੱਲ ਕਹਿਣੀ ਆ ਤੁਹਾਨੂੰ, ਜਿਹੜੀ ਚੀਜ਼ ਤੁਸੀਂ ਮੁੱਲਾਂਪੁਰ ਸੇਵਾ ਕੇਂਦਰ 'ਚ ਨਹੀਂ ਹੋ ਰਹੀ, ਸਰਾਭੇ ਪਿੰਡ ਆਓ, ਬਾਈ ਹੁਣਾਂ ਕੋਲੇ ਜੋ ਵੀ ਕੰਮ ਹੈਗਾ ਉਹ ਕੰਮ ਕਰਾਓ, ਕਿਉਂਕਿ ਉਹ ਫੇਮਸ ਆ, ਉੱਥੇ ਹੋਰ ਵੀ ਖੱਜਲ ਖੁਆਰੀ ਹੋ ਰਹੀ ਆ। ਠੀਕ ਆ, ਉੱਥੇ ਇੱਥੇ ਤੁਹਾਨੂੰ ਥੋੜ੍ਹਾ ਟਾਈਮ ਵੀ ਸੇਵ ਹੋਊਗਾ, ਥੋੜ੍ਹੀ ਥੋੜ੍ਹੀ ਸਾਰੀ ਚੀਜ਼ ਵੀ ਸੇਫ ਹੋਊ, ਹੈ ਨਾ, ਅਤੇ ਤੁਹਾਨੂੰ ਰਿਸਪੈਕਟ ਵੀ ਮਿਲੂ ਜਿਹੜੀ ਵੀ ਹੈਗੀ ਆ, ਹੈ ਨਾ। ਬਾਕੀ ਉਹਨਾਂ ਦੀ ਮੈਨੂੰ ਕਾਰਸਤਾਨੀ ਲੱਗਦੀ ਹੈ ਜਿਹੜੇ ਉੱਥੇ ਉਹ ਕੰਮ ਕਰ ਰਹੇ ਨੇ ਦੋ ਚਾਰ ਜਾਣੇ। ਇੱਕ ਸਵਾਲ ਆ ਸਾਰਿਆਂ ਨੂੰ ਵੀ ਇਹੋ ਜਿਹਾ ਕਿਹੜਾ ਗੌਰਮੈਂਟ ਦਾ ਸਿਸਟਮ ਆ ਜਿਹੜਾ ਡੇਲੀ ਬੰਦ ਹੋ ਰਿਹਾ ਵਾ? 9 ਵਜੇ ਉਹ ਓਪਨ ਕਰਦੇ ਆ, ਕਾਊਂਟਰ ਨੰਬਰ 1 ਉਹਦਾ ਸਿਸਟਮ ਬੰਦ ਹੋ ਰਿਹਾ, ਕਿਉਂ? ਉਹਦਾ ਕੋਈ ਸਵਾਲ ਜਾਂ ਕੋਈ ਜਵਾਬ ਹੈਗਾ ਕਿਸੇ ਕੋਲੇ, ਕੋਈ ਕੰਪਲੇਂਟ ਕਰਨ ਵਾਲਾ, ਹੈ ਨਾ? ਨਹੀਂ ਨਾ, ਤਾਂ ਕਰਕੇ ਉੱਥੇ ਸ਼ਰੇਆਮ ਫਾਇਦਾ ਲੁੱਟਿਆ ਜਾ ਰਿਹਾ, ਫਾਇਦਾ ਚੱਕਿਆ ਜਾ ਰਿਹਾ, ਆਪਦੀ ਜੋਬ ਨਾਲ ਹਰਾਮਖੋਰੀ ਕੀਤੀ ਜਾ ਰਹੀ ਆ। ਇਹ ਚੀਜ਼ ਆ। ਹੁਣ ਕੱਲ੍ਹ ਦਾ ਮੇਰਾ ਦਿਨ ਤੇ ਅੱਜ ਦਾ ਹਿਸਾਬ ਲਾ ਲਓ, 5 ਮਿੰਟ ਦਾ ਕੰਮ ਨਹੀਂ ਸੀ, ਆ ਕਢਾ ਕੇ ਮਾਰਿਆ ਅਗਲੇ ਨੇ ਪੇਪਰ, ਹੈ ਨਾ। 110 ਰੁਪਈਏ ਲੱਗਿਆ ਮੇਰੇ ਫੀਸ ਦੇ। ਅਗਲਾ ਤੁਹਾਨੂੰ ਸਰਾਭਾ ਪਿੰਡ ਘੁਮਾਉਂਦੇ ਆ, ਬਾਕੀ ਤਾਂ ਗੱਲਾਂ ਚੱਲਦੀਆਂ ਰਹਿਣਗੀਆਂ। ਸਰਾਭਾ ਪਿੰਡ ਇੱਕ ਵਾਰੀ ਘੁੰਮ ਕੇ ਜਾਣਾ ਇੱਥੋਂ। ਹੁਣ ਮੈਂ ਦਿਖਾਉਣਾ ਤੁਹਾਨੂੰ ਬਾਹਰਲਾ ਮਾਹੌਲ, ਹੈ ਨਾ। ਆਹ ਸਰਾਭਾ ਪਿੰਡ ਦਾ ਸਕੂਲ ਹੈ ਤੇ ਆਹ ਰੋਡ ਆ। ਚਲੋ ਜੀ, ਹੁਣ ਅੱਗੇ ਘੁਮਾਉਂਦੇ ਆ ਤੁਹਾਨੂੰ। Wow, this is Sarabha ਪਿੰਡ, this is Sarabha ਪਿੰਡ। ਲੋ ਵੀ ਗਰਾਊਂਡ ਦੇਖੋ ਯਾਰ, ਇੱਥੇ ਰੁਕੀ। ਹਾਂ, ਇਹੀ ਆ ਯਾਰ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ, ਹਨਾ, ਜੋ ਜਗ੍ਹਾ ਵਾ, ਹਨਾ, ਚੀਜ਼ ਉਹ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ, ਤੇ ਬਣੇ ਰਹੋ, ਹਨਾ। ਮੈਂ ਸਟਾਰਟਿੰਗ 'ਚ ਤੁਹਾਨੂੰ ਦਿਖਾ ਦਾਂ ਪ੍ਰੋਪਰ। ਗੱਡੀ ਪਾਰਕ ਲਾਤੀ, ਹਨਾ, ਆਹ ਦੇਖੋ ਐਂਟਰੀ। ਤੇ ਹੁਣ ਕੈਮਰਾ ਔਨ ਹੀ ਰਹਿਣਾ ਆਪਣਾ, ਇੱਥੇ ਵੀਡੀਓ ਬਣਾ ਸਕਦੇ ਆ, ਫੋਟੋਜ਼ ਲੈ ਸਕਦੇ ਆ। ਇੱਥੇ ਅੰਕਲ ਜੀ ਹੈਗੇ ਇੱਕ, ਤੇ ਉਹਨਾਂ ਨੇ ਦੱਸਿਆ ਸਾਨੂੰ, ਹਨਾ। ਤੇ ਆਹ ਰਹੀ ਪ੍ਰੋਪਰ ਐਂਟਰੈਂਸ। ਆ ਜਾ ਆਪਣੇ। ਸ਼ਹੀਦ ਰੁਲੀਆ ਸਿੰਘ ਸਰਾਭਾ, ਸ਼ਹੀਦ ਤੇਜਾ ਸਿੰਘ ਸਫਰੀ ਸਰਾਭਾ, ਸ਼ਹੀਦ ਪ੍ਰੇਮ ਸਿੰਘ ਸਰਾਭਾ। ਤੇ ਆਹ ਹੈ ਐਂਟਰੈਂਸ, ਮਤਲਬ ਸਾਰੀ ਇਹ ਚੀਜ਼ ਬਣਾਈ ਆ ਵਧੀਆ, ਮਤਲਬ ਐਂ ਲੱਗੂ ਯਾਰ ਕਿ ਆਉਣਾ ਚਾਹੀਦਾ ਹਰ ਇੱਕ ਨੂੰ, ਹਨਾ। ਚਲੋ ਆਪਾਂ ਅੰਦਰ ਤੁਹਾਨੂੰ ਲੈ ਕੇ ਚੱਲੀਏ। ਹਾਂ, ਪਰ ਪਿੱਲਰ ਤੇ ਨਾ ਟਾਈਮਿੰਗ ਚੱਲਦੀ ਆ।
ਆਹ ਲਾਇਬ੍ਰੇਰੀ ਵੀ ਆ, ਕਲੌਕ ਲਾਇਆ ਹੋਇਆ ਉੱਥੇ। 10 ਵੱਜ ਕੇ 22 ਮਿੰਟ ਹੋ ਗਏ ਬਾਬੇ। ਆਹ ਅੰਕਲ ਜੀ ਨੇ ਜਿਹੜੇ ਇੱਥੇ ਸੇਵਾ ਨਿਭਾਉਂਦੇ ਪਏ ਨੇ। ਬਾਅਦ ਆਪਾਂ ਫਿਰ ਕਰਤਾਰ ਸਿੰਘ ਸਰਾਭਾ ਜੀ ਦੇ ਘਰ ਵੀ ਜਾਣਾ ਵਾ, ਹਨਾ। ਮੈਂ ਕਿਹਾ ਜਦੋਂ ਆਏ, ਕੰਮ ਤਾਂ ਮੈਨੂੰ ਬਹੁਤ ਆ, ਬਿਜ਼ੀ ਮੈਂ ਬਹੁਤ ਆ, ਲੇਕਿਨ ਜਦੋਂ ਆਇਆ ਤਾਂ ਫਿਰ ਮੌਕਾ ਛੱਡਣਾ ਨਹੀਂ ਚਾਹੁੰਦਾ ਮੈਂ, ਹਨਾ। ਤੇ ਇਸ ਤੋਂ ਬਾਅਦ ਘਰੇ ਵੀ ਜਾਣਾ। ਬਣੇ ਰਹੋ ਵਲੌਗ ਦੇ ਵਿੱਚ ਤੇ ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾ ਰਿਹਾ ਮੈਂ, ਵਧੀਆ ਵਧੀਆ ਇਮੋਸ਼ਨਲ ਚੀਜ਼ਾਂ। ਆਹ ਸਾਰਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬਾਰੇ ਲਿਖਿਆ ਹੋਇਆ ਵਾ। ਮੈਂ ਕੈਮਰਾ ਇੱਥੇ ਥੋੜ੍ਹਾ ਟਾਈਮ ਹੋਲਡ ਕਰਕੇ ਤੁਹਾਨੂੰ ਪੜ੍ਹਨ ਲਈ ਟਾਈਮ ਵੀ ਮਿਲ ਜੂਗਾ। ਮੈਂ ਪੜ੍ਹ ਲਿਆ, ਠੀਕ ਆ। ਤੇ ਆਹ ਉਹਦਾ ਹੀ ਅਗਲਾ ਪੈਰਾ ਵਾ, ਠੀਕ ਹੈ ਜੀ। ਤੇ ਫਿਰ ਆਹ ਉਹਦਾ ਆਖਰੀ ਪੈਰਾ ਜਿਹੜਾ ਲਿਖਿਆ ਹੋਇਆ ਹੈ ਨਾ, ਤੇ ਇਹ ਇਸ ਤਰ੍ਹਾਂ ਹੋ ਜਾਂਦਾ ਵਾ। ਤੁਹਾਨੂੰ ਅਗਲਾ ਮਾਹੌਲ ਦਿਖਾ ਦਈਏ। ਇੱਥੇ ਇੱਕ ਲਾਇਬ੍ਰੇਰੀ ਆ ਤੇ ਲਾਇਬ੍ਰੇਰੀ ਆ, ਅੰਕਲ ਜਿਹੜਾ ਇੱਥੇ ਹੈਗਾ ਵਾ ਬਾਈ, ਉਹ ਕਹਿੰਦੇ ਵੀ ਇੱਥੇ ਬਹੁਤ ਘੱਟ ਆਉਂਦੇ ਨੇ ਲਾਇਬ੍ਰੇਰੀ ਦੇ ਵਿੱਚ। ਵੀ ਇੱਥੇ ਆ ਲਾਇਬ੍ਰੇਰੀ ਦੇ ਵਿੱਚ ਨਾ ਬਹੁਤ ਘੱਟ ਆਉਂਦੇ ਆ, ਤਾਂ ਕਰਕੇ ਲੌਕ ਹੀ ਲੱਗੀ ਰਹਿੰਦੀ ਆ। ਤੇ ਜਿੰਨਾ ਪਿੰਡਾਂ ਦੇ ਵਿੱਚ ਇਹ ਫੈਸਿਲਿਟੀਆਂ ਹੈਗੀਆਂ ਨੇ, ਉੱਥੇ ਲੋਕ ਨਹੀਂ ਆਉਂਦੇ ਗੇ। ਤੇ ਉਹਦਾ ਰੀਜ਼ਨ ਇਹ ਵੀ ਆ ਕਿ ਆਉਣ ਕੀ, ਲੋਕੀ ਟਿਕਟੌਕ ਤੇ ਰੀਲਾਂ ਦੇ ਤਾਂ ਚੁੰਬੜੇ ਹੋਏ ਨੇ। ਅਸਲੀ ਚੀਜ਼ ਜਿਹੜੀ ਨੌਲੇਜ ਆ, ਕਿਤਾਬਾਂ, ਬੁੱਕ ਜਿੱਥੋਂ ਮਿਲਣੀ ਆ, ਉਹਨਾਂ ਨੂੰ ਤਾਲੇ ਲੱਗੇ ਹੋਏ ਨੇ। ਇਹ ਵੀ ਇੱਕ ਅੱਜ ਕੱਲ੍ਹ ਦੇ ਦੌਰ ਦੀ ਇਹ ਕੌੜਾ ਸੱਚ ਆ, ਹਨਾ, ਜਿਹਨੂੰ ਆਪਾਂ ਕਹਿ ਦਈਏ, ਹਨਾ। ਤੇ ਚਲੋ ਲਾਇਬ੍ਰੇਰੀ ਨੂੰ ਜਿੰਦਾ ਲੱਗਿਆ, ਲੇਕਿਨ ਫਿਰ ਵੀ ਆਪਾਂ ਦੇਖ ਲੈਂਦੇ ਹਾਂ। ਆਹ ਦੇਖੋ, ਜਿਨ੍ਹਾਂ ਨੇ ਪੜ੍ਹਨਾ ਉਹ ਆਉਂਦੇ ਨੇ। ਤੇ ਆਹ ਸਟੈਚੂ ਆ ਕਰਤਾਰ ਸਿੰਘ ਸਰਾਭਾ ਜੀ ਦਾ, ਤੇ ਉਹਦੇ ਹੱਥ 'ਚ ਕਿਤਾਬ ਫੜੀ ਆ। ਮਤਲਬ ਇਹ ਦਰਸਾਉਂਦਾ ਵਾ ਤੇ ਪਾਵਰ ਕਿੰਨੀ ਹੈ ਕਿਤਾਬ ਦੀ, ਹਨਾ। ਕਿੱਡੇ ਕਿੱਡੇ ਕੰਮ ਕਰ ਗਏ ਨੇ ਉਹ, ਸ਼ਹੀਦੀਆਂ ਪ੍ਰਾਪਤ ਕਰ ਗਏ ਨੇ, ਆਜ਼ਾਦੀ 'ਚ ਪੂਰਾ ਯੋਗਦਾਨ ਦਿੱਤਾ, ਲੇਕਿਨ ਕਿਤਾਬ ਨਹੀਂ ਛੱਡੀ। ਔਰ ਕਿਤਾਬਾਂ ਦੇ ਔਰ ਐਜੂਕੇਸ਼ਨ ਦੇ ਦਮ 'ਤੇ ਹੀ ਸਾਰਾ ਕੁਛ ਹੋਇਆ, ਹੈ ਨਾ। ਤੇ ਇਸ ਕਰਕੇ ਲੇਕਿਨ ਚਲੋ ਅੱਜ ਕੱਲ੍ਹ ਰੀਲਾਂ ਦਾ ਦੌਰ ਆ, ਜੇ ਰੀਲਾਂ ਤੋਂ ਨੌਲੇਜ ਮਿਲਦੀ ਆ ਕਿਸੇ ਨੂੰ ਤੇ ਮੈਨੂੰ ਤਾਂ ਲੱਗਦਾ ਨਹੀਂ, ਬਾਕੀ ਲੋਕਾਂ ਦੀ ਮਰਜ਼ੀ ਆ। ਇਹ ਪਿੰਡ ਨੂੰ ਫੈਸਿਲਿਟੀ ਮਿਲੀ ਹੋਈ ਹੈ ਤਾਂ ਕਮ ਸੇ ਕਮ ਬੰਦੇ ਨੂੰ ਆ ਕੇ ਇੱਥੇ ਪੜ੍ਹ ਲੈਣਾ ਚਾਹੀਦਾ, ਯੂਜ਼ ਕਰ ਲੈਣੀ ਚਾਹੀਦੀ ਆ ਫੈਸਿਲਿਟੀ, ਹੈ ਨਾ। ਜਿੰਦਾ ਲੱਗਿਆ ਹੋਇਆ ਵਾ, ਲਾਇਬ੍ਰੇਰੀ ਆ ਇਹ, ਠੀਕ ਆ। ਸਿਰਫ ਰੀਜ਼ਨ ਉਹਨਾਂ ਨੇ ਸਾਨੂੰ ਦੱਸਤਾ ਸੀਗਾ ਵੀ ਆਉਂਦਾ ਨਹੀਂ ਹੈਗਾ ਇੱਥੇ ਕੋਈ, ਤਾਂ ਕਰਕੇ। ਲੋ ਵੀ ਆਹ ਜਿਹੜੇ ਰੋਡ ਜਾ ਰਿਹਾ ਨਾ, ਆਹ ਘਰ ਸਿੱਧਾ ਜੱਦੀ ਘਰ ਨੂੰ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ ਆ, ਉਧਰ ਨੂੰ ਜਾ ਰਹੇ ਆਪਾਂ ਸਿੱਧਾ।
ਦੀਦੀ, ਆਂਟੀ, ਹੁਣ ਖੱਬੇ ਹੱਥ ਮੁੜਨਾ ਆਪਾਂ, ਉਹ ਜੱਦੀ ਘਰ ਲਿਖਿਆ। ਆਹ ਗੁਰਦੁਆਰਾ ਆ ਗਿਆ।
ਸੋਹਣੇ ਰੋਡ ਆ ਹਨਾ ਲੱਗਿਆ।
ਸ਼ਹੀਦ ਕਰਤਾਰ ਸਿੰਘ ਜੀ ਦਾ ਜੱਦੀ ਘਰ। ਮੈਂ ਤੁਹਾਨੂੰ ਪਹਿਲਾਂ ਫਰੰਟ ਲੁੱਕ ਦਿਖਾ ਦਾਂ, ਹਨਾ, ਵੀ ਉਵੇਂ ਹੀ ਆ ਘਰ ਇਹ। ਸਾਰਾ ਪਿੰਡ ਡਿਵੈਲਪ ਹੋ ਗਿਆ ਤੇ ਜੱਦੀ ਘਰ ਇਹੀ ਆ। ਇਹ ਨਲਕਾ ਵੀ ਉਹਨਾਂ ਟਾਈਮਾਂ ਦਾ ਹੀ ਹੈ ਜੀ, ਹਨਾ। ਮਤਲਬ ਆ ਸਾਰੇ ਬਾਬਾ ਧਿਆਨ ਸਿੰਘ, ਸ਼ਹੀਦ ਭਗਤ ਸਿੰਘ ਜੀ, ਸ਼ਹੀਦ ਊਧਮ ਸਿੰਘ ਜੀ, ਰਾਮ ਮੁਹੰਮਦ ਸਿੰਘ ਆਜ਼ਾਦ, ਰਾਮ ਮੁਹੰਮਦ ਸਿੰਘ ਆਜ਼ਾਦ, ਸ਼ਹੀਦ ਪੰਡਤ ਸੋਹਣ ਲਾਲ ਪਾਠਕ ਜੀ, ਸ਼ਹੀਦ ਮਦਨ ਲਾਲ ਢੀਂਗਰਾ ਜੀ, ਸ਼ਹੀਦ ਸੂਫੀ ਅੰਬਾ ਪ੍ਰਸਾਦ, ਗਦਰੀ ਬਾਬੋਂ ਕਾ ਯਾਦਗਾਰੀ ਮਿਲਨ। ਨੌਜਵਾਨਾਂ ਨੂੰ ਸੰਦੇਸ਼ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਵਰਗੇ ਸੂਰਮੇ ਬਣੋ ਅਤੇ ਨਸ਼ਿਆਂ ਤੋਂ ਦੂਰ ਰਹੋ। ਲੇਕਿਨ ਇਹਦੇ ਉਲਟ ਚੱਲ ਰਿਹਾ ਅੱਜ ਕੱਲ੍ਹ ਸਾਰਾ। ਇਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ। ਇੱਥੇ ਆਹ ਗੇਟ ਹੋ ਗਿਆ। ਇੱਕ ਪੁਰਾਣਾ ਘਰ ਨੂੰ ਵੀ ਸੋਹਣਾ ਮਤਲਬ ਮੇਨਟੇਨ ਕਰਕੇ ਰੱਖਿਆ। ਇੱਧਰੋਂ ਦਿਖਾ ਦਾਂ ਤੁਹਾਨੂੰ ਪਹਿਲਾ ਪੁਆਇੰਟ।
ਇੱਕ ਹੋਰ ਚੀਜ਼, ਛੱਤ।
ਉਹਨਾਂ ਦਾ ਸਟੈਚੂ ਆ ਤੇ ਆਹ ਸਾਰੀਆਂ ਮਤਲਬ ਪੇਂਟ ਕੀਤੀਆਂ ਹੋਈਆਂ ਫੋਟੋਜ਼ ਨੇ, ਹਨਾ। ਤੇ ਉਹਨਾਂ ਟਾਈਮਾਂ ਦੇ ਵਿੱਚ ਉਹ ਤਾਂ ਓਰੀਜਨਲ ਤਾਂ ਨਹੀਂ ਬਣੀ ਹੋਣੀ, ਜੋ ਲੋਕਾਂ ਨੇ ਬਣਾਈਆਂ ਉਹ ਰੱਖੀਆਂ ਨੇ। ਤੇ ਛੱਤ ਦੇਖੋ, ਹਨਾ। ਮਤਲਬ ਉਹਨਾਂ ਟਾਈਮਾਂ ਦਾ ਇੱਕ ਰੂਮ ਹੋਣਾ ਇਹ ਇੱਥੇ, ਹਨਾ। ਇਹ ਉੱਥੋਂ ਦਾ ਇਹ ਐਂ ਰੂਮ ਹੋਣਾ, ਆਹ ਰੂਮ ਚੋਂ ਦਰਵਾਜ਼ਾ ਨਿਕਲਿਆ। ਤੇ ਆਹ ਉਹਨਾਂ ਟਾਈਮਾਂ ਦੀ ਪੇਟੀ ਪਈ ਆ, ਆਹ ਪਈ ਆ ਮਧਾਣੀ, ਤੇ ਆਹ ਸੰਦੂਕ ਪਿਆ ਵਾ, ਆਹ ਚਰਖਾ ਪਿਆ ਵਾ, ਸਮਝਦੇ ਹੋ? ਤੇ ਆਹ ਮੈਨੂੰ ਨਹੀਂ ਪਤਾ ਲੱਗ ਰਿਹਾ ਇਹਦਾ ਨਾਮ ਯਾਰ, ਆਹ ਚੀਜ਼ ਕੀ ਆ, ਹੈਂ? ਅਗਰ ਕਿਸੇ ਨੂੰ ਪਤਾ ਦੱਸ ਦਿਓ। ਉਹਨਾਂ ਟਾਈਮਾਂ ਦਾ ਹੀ ਬੈੱਡ ਆ ਇਹ, ਮੰਜਾ ਮਤਲਬ ਕਹਿ ਦਈਏ, ਹਨਾ। ਤੇ ਇੱਥੋਂ ਆਪਾਂ ਬਾਹਰ ਆ ਗਏ, ਉੱਧਰਲਾ ਰੂਮ ਸੀਗਾ, ਇੱਧਰ ਬਾਹਰ ਆ ਗਏ। ਫਿਰ ਆਹ ਦੇਖੋ ਬਣਿਆ ਹੋਇਆ ਘਰ, ਛੱਤ ਡਾਟਾਂ ਵਾਲੀ, ਆਹ ਸਾਰੀਆਂ ਬੁੱਕਸ ਪਈਆਂ ਨੇ। ਕੁਛ ਕੁ ਨਵੀਆਂ ਹੋਣਗੀਆਂ, ਕੁਛ ਕੁ ਪੁਰਾਣੀਆਂ। ਚੱਕੀ ਪਈ, ਚੱਕੀ ਉਹਨਾਂ ਟਾਈਮਾਂ ਦੀ, ਕੁਰਸੀ, ਤੇ ਆਹ ਪੁਰਾਣਾ ਦਰਵਾਜ਼ਾ। ਕਿਆ ਯਾਰ ਫੀਲ ਆਉਂਦਾ ਤੁਹਾਨੂੰ, ਅੱਜ ਵੀ ਉਹੀ ਸਮੈਲ ਆ ਇਹ ਘਰ ਦੇ ਵਿੱਚ, ਜਿਹੜੀ ਕਿਤੇ ਮਤਲਬ ਐ ਅੱਜ ਆਪਾਂ ਨੂੰ ਪਤਾ ਨਾ, ਨਵੇਂ ਘਰਾਂ 'ਚ ਵੜਦੇ ਆ ਤਾਂ ਸਮੈਲ ਅਲੱਗ ਹੁੰਦੀ ਆ। ਆਹ ਦੂਜਾ ਰੂਮ, ਇਹ ਥਰਡ ਰੂਮ ਆ ਗਿਆ। ਛੱਤ ਰੱਖੀ ਲਾਈਟ ਆਉਣ ਨੂੰ, ਛੱਡਿਆ ਹੋਇਆ ਮੋਗਾ। ਲੋ ਵੀ ਦੋਸਤੋ, ਮਿੱਤਰੋ, ਆਹ ਗਰਾਊਂਡ ਮੈਂ ਦਿਖਾਉਣਾ ਅੰਦਰ ਦੀ ਤੁਹਾਨੂੰ, ਕਿਆ ਗਰਾਊਂਡ ਆ। ਕਬੱਡੀ, ਫੁੱਟਬਾਲ, ਕ੍ਰਿਕਟ, ਫ੍ਰੀ ਜਿਮ ਆ ਇੱਥੇ। ਮਤਲਬ ਕਾਫੀ ਡਿਫਰੈਂਟ ਕਾਈਂਡ ਆਫ ਤੁਸੀਂ ਆਪਦੀ ਗੇਮ ਪਲੇ ਕਰ ਸਕਦੇ ਹੋ ਇੱਥੇ। ਲੌਕ ਲੱਗਿਆ ਹੋਇਆ, ਮੈਂ ਅੰਦਰ ਨਹੀਂ ਜਾ ਸਕਦਾ, ਲੇਕਿਨ ਤੁਸੀਂ ਗਰਾਊਂਡ ਦੇਖੋ। ਕਿਉਂ ਮੰਨਦੇ ਹੋ ਗੱਲ ਨੂੰ? ਕਿਉਂ ਪੈਂਦੀ ਆ ਧੱਕ ਹੈ ਬਈ? ਇਹੋ ਜਿਹਾ ਪਿੰਡ ਨਹੀਂ ਮੈਂ ਦੇਖਿਆ ਕਿਤੇ ਯਾਰ। ਹੋਰ ਵੀ ਸੋਹਣੇ ਸੋਹਣੇ ਹੋਣਗੇ, ਲੇਕਿਨ ਆਪ ਇਹੋ ਜਿਹਾ ਪਿੰਡ ਨਹੀਂ ਦੇਖਿਆ। ਸਰਾਭਾ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਅੱਜ ਆਪਣੇ ਜੱਦੀ ਘਰ ਦੇ ਦਰਸ਼ਨ ਕਰਕੇ ਤੇ ਉਹਨਾਂ ਦੇ ਜੋ ਪਿੰਡ ਦੀ ਫੈਸਿਲਿਟੀ ਆ। ਇੱਕ ਹੋਰ ਗੱਲ ਤੁਹਾਨੂੰ ਕਹਿਣੀ ਆ ਸੱਚ, ਮੈਂ ਜੋ ਸੁਣਿਆ ਨਾ, ਇੱਥੋਂ ਦਾ ਜਿਹੜਾ ਸਰਪੰਚ ਆ, ਜਿਹੜੇ ਮੁੰਡੇ ਗੱਲਾਂ ਕਰਦੇ ਸੀ ਉੱਥੇ ਜਦੋਂ ਮੈਂ ਸੁਵਿਧਾ ਕੇਂਦਰ ਖੜਾ ਸੀ, ਕਹਿੰਦੇ ਜਿਹੜੇ ਇੱਥੋਂ ਦਾ ਸਰਪੰਚ ਆ, ਬਹੁਤ ਅੱਤ ਆ। ਹਾਲੇ ਲੋਕ ਵੇਟ ਕਰਦੇ ਆ, ਉਹਨੇ ਆਪਦੀ ਡਿਵੈਲਪਮੈਂਟ ਸ਼ੁਰੂ ਕਰ ਵੀ ਦਿੱਤੀ। ਪਿੰਡ ਦਾ ਜਿਹੜਾ ਛੱਪੜ ਆ ਉਹ ਡੀਪ, ਉਹਨੂੰ ਵੀ ਉਹਦੀ ਡਿਵੈਲਪਮੈਂਟ ਕਰ ਰਿਹਾ। ਗਲੀਆਂ ਪੱਕੀਆਂ, ਉਹਨੇ ਟਾਈਲਾਂ ਵਿਛਾ ਵੀ ਦਿੱਤੀਆਂ। ਰਿਟਾਇਰਡ ਕਰਨਲ ਆ ਸਰਾਭਾ ਪਿੰਡ ਦਾ ਸਰਪੰਚ, ਜੋ ਮੌਜੂਦਾ ਸਰਪੰਚ ਆ। ਤੇ ਮਤਲਬ ਇੰਨੀ ਸਪੋਰਟ, ਜਿਹੜੇ ਬੰਦੇ ਦੀ ਪਿੱਠ ਪਿੱਛੇ ਪਿੰਡ ਦੇ ਦੂਜੇ ਕੋਨੇ 'ਚ ਚਾਰ ਬੰਦੇ ਖੜੇ ਪੋਜ਼ਿਟਿਵ ਗੱਲ ਕਰ ਰਹੇ ਆ, ਤੇ ਹਿਸਾਬ ਲਾ ਲਓ ਫਿਰ ਉਹ ਬੰਦਾ ਕਿੰਨਾ ਵਧੀਆ ਹੋਊਗਾ, ਹਨਾ। ਤੇ ਹੋਪ ਸੋ ਸਾਰੇ ਪਿੰਡਾਂ ਦੇ ਸਰਪੰਚ ਇਹੋ ਜਿਹੇ ਹੀ ਹੋਣ ਜੋ ਇੱਥੋਂ ਦਾ ਵਾ, ਹਨਾ, ਔਰ ਡਿਵੈਲਪਮੈਂਟ ਔਰ ਮੇਨਟੇਨੈਂਸ ਦਿਖ ਵੀ ਰਹੀ ਆ, ਹਨਾ। ਚਲੋ ਇਹਦੇ ਨਾਲ ਆਪਾਂ ਕਰਦੇ ਹਾਂ ਹੁਣ ਵਲੌਗ the and. Bye bye.